ਜਿਵੇਂ ਕਿ ਤੁਸੀਂ ਵੇਖਿਆ ਹੈ ਕਿ ਪੰਜਾਬ ਦੇ ਵਿੱਚ ਇੱਕ ਜਾਤ ਪਾਤ ਦਾ ਬਹੁਤ ਵੱਡਾ ਪਾੜਾ ਚੱਲ ਰਿਹਾ ਹੈ ਤੇ ਡਾਕਟਰ ਰੰਗਰੇਟਾ ਤੇ ਜਿਹੜਾ ਪਰਚਾ ਹੋਇਆ ਹੈ, ਉਹਦੀ ਆੜ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਕਿ ਜਾਅਲੀ ਆਈਡੀਆਂ ਬਣਾਈਆਂ ਜਿਨ੍ਹਾਂ ਨੇ, ਕੁਝ ਦੂਸਰੇ ਵੀ ਹੈਗੇ ਆ, ਉਹ ਐਸਸੀ ਵਰਗ ਦੀਆਂ ਧੀਆਂ ਭੈਣਾਂ ਨੂੰ ਜਾਣ ਬੁੱਝ ਕੇ ਟਾਰਗੇਟ ਕਰ ਰਹੇ, ਗਲਤ ਕਮੈਂਟ ਕਰ ਰਹੇ। ਉਹਦੇ ਸਬੰਧ ਦੇ ਵਿੱਚ 9 ਫਰਵਰੀ 2024 ਨੂੰ 12 ਵਜੇ, 9 ਫਰਵਰੀ 2024 ਨੂੰ 12 ਵਜੇ ਸੰਤ ਸਿਪਾਹੀ ਸਰਦਾਰ ਦਵਿੰਦਰ ਸਿੰਘ ਵੱਲੋਂ ਅਤੇ ਸਰਦਾਰ ਸੁਖਦੀਪ ਸਿੰਘ ਖਾਲਸਾ ਜੀ ਵੱਲੋਂ, ਸਾਡੇ ਸਤਿਕਾਰਯੋਗ ਹੈ, ਉਹਨਾਂ ਵੱਲੋਂ ਮੈਂ ਇੱਕ ਮੈਸੇਜ ਦੇ ਰਿਹਾ ਸਾਰੇ ਵਰਗ ਦੇ ਬੁੱਧੀਜੀਵੀ ਤੇ ਸਮਾਜ ਚਿੰਤਕ ਲੋਕ, ਰਵਿਦਾਸੀਆ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ, ਸਾਰੇ ਭਾਈਚਾਰੇ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਆਓ ਆਪਾਂ ਉੱਥੇ ਬਹਿ ਕੇ ਮੀਟਿੰਗ ਕਰੀਏ। ਮੀਟਿੰਗ ਕਰਕੇ ਬੁੱਧੀਜੀਵੀ ਲੋਕ ਤੇ ਸਮਾਜ ਚਿੰਤਕ ਜਿਹੜੇ ਸਾਡੇ ਲੋਕ ਹੈ, ਸੰਤ ਸਮਾਜ ਹੈ, ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਇਸ ਚੀਜ਼ ਦਾ ਸਿੱਟਾ ਕੱਢਿਆ ਜਾਵੇ ਕਿ ਕੀ ਹੋ ਸਕਦਾ ਇਹਦੇ ਤੇ। ਭਾਨੇ ਤੇ ਵੀ ਪਰਚਾ ਹੋਇਆ, ਡਾਕਟਰ ਰੰਗਰੇਟੇ ਤੇ ਵੀ ਪਰਚਾ ਹੋਇਆ। ਭਾਨੇ ਤੇ 4 ਹੈ, ਡਾਕਟਰ ਰੰਗਰੇਟੇ ਤੇ 1 ਹੈ। ਚਲੋ ਜੋ ਕਿਸੇ ਨੇ ਕੀਤਾ ਹੈ, ਉਹਨਾਂ ਨੂੰ ਉਹਦੀ ਸਜ਼ਾ ਮਿਲ ਗਈ ਹੈ, ਹੈਰਾਨਗੀ ਵੀ ਹੋ ਗਈ ਹੈ। ਹੁਣ ਪਰਸੋਂ ਇੱਕ ਇਕੱਠ ਹੋਇਆ ਸੀ, ਕਹਿੰਦੇ ਵੀ ਭਾਨੇ ਸਿੱਧੂ ਨੂੰ ਛੱਡੋ ਜੀ। ਮੈਂ ਸੀਐਮ ਸਾਹਿਬ ਨੂੰ ਅਪੀਲ ਕਰਦਾ ਕਿ ਸੀਐਮ ਸਾਹਿਬ, ਜੁਰਮ ਦੋਨਾਂ ਦੇ ਬਰਾਬਰ ਹੈ। ਜੇਕਰ ਤੁਸੀਂ ਭਾਨੇ ਨੂੰ ਰਿਲੀਵ ਕਰ ਸਕਦੇ ਹੋ ਨਾ, ਫਿਰ ਤੁਹਾਨੂੰ ਡਾਕਟਰ ਰੰਗਰੇਟੇ ਨੂੰ ਵੀ ਰਿਲੀਜ਼ ਕਰਨਾ ਪਊਗਾ, ਕਿਉਂਕਿ ਇਹ ਵਿਤਕਰਾ ਬਣ ਜਾਣਾ ਫਿਰ। ਪਰਚੇ ਦੋਨਾਂ ਦੇ ਹੀ ਹੈ। ਇੱਕ ਪਾਸੇ ਵੱਡਾ ਇਕੱਠ ਕਰਤਾ ਪੋਲੀਟੀਸ਼ੀਅਨ ਲੋਕਾਂ ਨੇ, ਪਰ ਅਸੀਂ ਪੋਲੀਟੀਸ਼ੀਅਨ ਨਹੀਂ। ਅਸੀਂ ਤਾਂ ਮਾਨ ਸਾਹਿਬ ਐਸਸੀ ਵਰਗ ਵੱਲੋਂ ਤੁਹਾਨੂੰ ਬੇਨਤੀਆਂ ਹੀ ਕਰ ਸਕਦੇ ਹਾਂ ਕਿ ਇਸ ਚੀਜ਼ ਦਾ ਜਿਹੜਾ ਪੰਜਾਬ ਦੇ ਵਿੱਚ ਪਾੜਾ ਪਾਇਆ ਜਾ ਰਿਹਾ ਹੈ, ਇਸ ਚੀਜ਼ ਨੂੰ ਨਜਿੱਠਣ ਦੇ ਲਈ ਆਲ ਐਸਐਸਪੀਆਂ ਨੂੰ ਵੀ ਆਰਡਰ ਕਰਨੇ ਪੈਣੇ ਆ ਕਿ ਭਾਈ ਜਿਹੜੀ ਕੋਈ ਗਲਤ ਕਮੈਂਟ ਤੁਹਾਡੇ ਕੋਈ ਐਪਲੀਕੇਸ਼ਨ ਦਿੰਦਾ ਤਾਂ ਉਹਦੇ ਤੇ ਪਰਚਾ ਹੋਣਾ ਜ਼ਰੂਰੀ ਹੈ। ਵੱਡੀ ਗੱਲ ਇਹ ਹੈ ਕਿ ਜੋ ਵੀ ਪਰਚੇ ਹੋਏ ਐ, ਭਲਾ ਭਾਨੇ ਸਿੱਧੂ ਤੇ ਤੇ ਭਲਾ ਹੈਗੇ ਡਾਕਟਰ ਰੰਗਰੇਟੇ ਤੇ, ਉਹਨਾਂ ਨੂੰ ਇੱਕ ਵੱਖਰੇ ਪਾਸੇ ਰੱਖ ਕੇ ਹੁਣ ਅੱਗੇ ਕੀ ਆਪਾਂ ਕਰਨਾ ਹੈ। ਤੇ ਮੇਰੇ ਸਤਿਕਾਰਯੋਗ ਵੀਰ ਸਾਰੇ ਐਸਸੀ ਸਮਾਜ ਨਾਲ ਸੰਬੰਧਿਤ ਲੋਕ, ਉਹ 9 ਫਰਵਰੀ ਨੂੰ ਮਿਲਦੇ ਆ ਜੀ। ਆਪਾਂ 9 ਫਰਵਰੀ ਨੂੰ ਮਿਲਦੇ ਆ ਤੇ ਐਡਰੈਸ ਲੈ ਲਓ ਜੀ। 9 ਫਰਵਰੀ ਨੂੰ ਜਿਹੜਾ ਆਪਾਂ ਇਕੱਠੇ ਹੋਣਾ, ਉਹ ਆਪਾਂ ਇਕੱਠੇ ਹੋਣਾ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ, ਸਿੰਘ ਸਭਾ ਗੁਰਦੁਆਰਾ ਸਾਹਿਬ, ਬਾਬਾ ਜੀਵਨ ਸਿੰਘ ਜੀ, ਤਿੰਨ ਕੋਣੀ ਚੌਂਕ, ਚੰਡੀਗੜ੍ਹ ਰੋਡ, ਲੁਧਿਆਣਾ। ਫੇਰ ਦੁਬਾਰਾ ਮੈਂ ਬੋਲ ਦਿੰਦਾ, ਸਿੰਘ ਸਭਾ ਗੁਰਦੁਆਰਾ ਸਾਹਿਬ, ਬਾਬਾ ਜੀਵਨ ਸਿੰਘ ਜੀ, ਤਿੰਨ ਕੋਣੀ ਪਾਰਕ, ਤਿੰਨ ਕੋਣੀ ਪਾਰਕ ਬਣਦਾ ਉੱਥੇ ਚੰਡੀਗੜ੍ਹ ਰੋਡ ਤੇ ਲੁਧਿਆਣੇ, ਉੱਥੇ ਆਪਾਂ ਇਕੱਠੇ ਹੋਵਾਂਗੇ ਸਾਰੇ। ਤੇ ਆਓ ਆਪਾਂ ਉੱਥੇ ਰਾਏ ਮਸ਼ਵਰਾ ਕਰੀਏ ਵੀ ਆ ਜਿਹੜੇ ਡਾਕਟਰ ਰੰਗਰੇਟੇ ਦੇ ਆੜ ਦੇ ਵਿੱਚ ਇਹ ਲੋਕ ਆ ਜਿਹੜੇ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਟਾਰਗੇਟ ਕਰ ਰਹੇ ਆ, ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆਪਾਂ ਕਰਾਈਏ। ਹੁਣ ਸਾਡੇ ਕੋਲ ਆਈਡੀਆਂ ਆ ਗਈਆਂ। ਮੈਂ ਸਾਡੇ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਪਾੜਾ ਪਾਉਣ ਵਾਲੇ ਲੋਕ ਹੈ, ਉਹਨਾਂ ਨੂੰ ਵੀ ਮੇਰੀ ਅਪੀਲ ਹੈ, ਆਪਣੀਆਂ ਵੀ ਆਈਡੀਆਂ ਆ ਚੁੱਕੀਆਂ ਸਾਡੇ ਕੋਲੇ, ਆਪਣੀਆਂ ਜਾਅਲੀ ਆਈਡੀਆਂ ਵੀ ਆ ਗਈਆਂ ਲੋਕਾਂ ਦੀਆਂ, ਜਿਹੜੀਆਂ ਕਿ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ, ਤੇ ਉਹਨਾਂ ਦੀਆਂ ਵੀ ਆਈਡੀਆਂ ਲੈ ਲਈਆਂ। ਹੁਣ ਸੰਤ ਸਿਪਾਹੀ ਜਿਹੜੇ ਸਿੰਘ ਸਾਹਿਬ, ਜਿਹੜੇ ਭਾਈ ਦਵਿੰਦਰ ਸਿੰਘ ਹੈ, ਉਹਨਾਂ ਕੋਲ ਤਾਂ ਪ੍ਰੂਫ ਹੀ ਪਏ ਆ, ਪਰ ਸੁਣਵਾਈ ਨਹੀਂ ਹੋ ਰਹੀ। ਸੁਣਵਾਈ ਦੇ ਕਰਾਉਣ ਦੇ ਲਈ ਆਪਾਂ ਇੱਕ ਵੱਡਾ ਇਕੱਠ ਰੱਖਤਾ ਲੁਧਿਆਣੇ ਦੇ ਵਿੱਚ, ਤੇ ਆ ਜਾਓ 9 ਫਰਵਰੀ ਨੂੰ ਆਪਾਂ ਸਾਰੇ ਸੰਤ ਸਮਾਜ ਇਕੱਠਾ ਹੋ ਕੇ ਤੇ ਉੱਥੋਂ ਮਿਲਦੇ ਆ। ਤੇ ਬਾਲਮੀਕ ਸਮਾਜ ਵਾਲਿਆਂ ਨੂੰ ਮੇਰੀ ਬੇਨਤੀ ਹੈ, ਸੰਤਾਂ ਨੂੰ, ਉਹਨਾਂ ਨੇ ਵੀ ਸ੍ਰੀ amritsar ਸਾਹਿਬ ਦੇ ਵਿੱਚ ਇੱਕ ਇਕੱਠ ਰੱਖਿਆ ਹੋਇਆ ਹੈ। ਚਲੋ ਇੱਧਰਲਾ ਇਕੱਠ ਕਰਕੇ ਆਪਾਂ 9 ਤਰੀਕ ਨੂੰ ਉਹ ਵੀ ਅਟੈਂਡ ਕਰਾਂਗੇ। ਬਸ ਇੰਨੀ ਕੁ ਬੇਨਤੀ ਸੀ ਕਿ ਪੰਜਾਬ ਦੀਆਂ ਇਹਨਾਂ ਮਾੜੇ ਕਮੈਂਟਾਂ ਤੋਂ, ਜਿਹੜੇ ਆ ਸੋਸ਼ਲ ਮੀਡੀਆ ਦੇ ਉੱਤੇ ਗਲਤ ਆਈਡੀਆਂ ਤੇ ਕਮੈਂਟ ਕਰ ਰਹੇ ਆ, ਪਾੜਾ ਪਾ ਰਹੇ ਆ ਦੋਨੇ ਭਾਈਚਾਰਿਆਂ ਦੇ ਵਿੱਚ, ਇਹ ਤੋਂ ਬਚਣ ਦੀ ਲੋੜ ਹੈ। ਆ ਜਾਓ ਫਿਰ 9 ਤਰੀਕ ਨੂੰ ਮਿਲਦੇ ਆ ਜੀ ਚੰਡੀਗੜ੍ਹ, 9 ਤਰੀਕ ਨੂੰ ਮਿਲਦੇ ਆ ਲੁਧਿਆਣੇ, ਚੰਡੀਗੜ੍ਹ ਰੋਡ ਦੇ ਉੱਤੇ ਗੁਰਦੁਆਰਾ ਸਿੰਘ ਸਭਾ ਬਾਬਾ ਜੀਵਨ ਸਿੰਘ ਜੀ, ਉੱਥੇ ਮਿਲਦੇ ਆ ਜੀ। ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।